Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਠਹਿਰਾਅ ਦੇ ਨਾਲ, ਜੋ ਕਿ ਲਿਖਤ ਹੈ ਕਹਾਣੀਕਾਰ ਸੁਮਨ ਜੀ ਦੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਕਾਲੀ ਕਨਕੋਰ ਰਾਤ, ਕਿਲੇ ਦੀਆਂ ਦੀਵਾਰਾਂ ਤੋਂ ਵੀ ਉੱਚੀ ਤੇ ਨਾ ਖਤਮ ਹੋਣ ਵਾਲੀ ਚੜ੍ਹਾਈ, ਕਿਤੇ ਕੋਈ ਵੀ ਦਿਖਾਈ ਨਹੀਂ ਸੀ ਦਿੰਦਾ। ਕੀ ਹੋ ਰਿਹਾ ਉਸ ਦੀ ਜ਼ਿੰਦਗੀ ਵਿੱਚ? ਆਖਰ ਠਹਿਰਾਅ ਕਿਉਂ ਨਹੀਂ ਆ ਰਿਹਾ? ਸਮੁੰਦਰ ਵਿੱਚ ਲਹਿਰਾਂ ਜਿਵੇਂ ਲਗਾਤਾਰ ਉਠਕ ਬੈਠਕ ਕਰ ਰਹੀਆਂ ਹੋਣ। ਉਸ ਨੂੰ ਜਿਸ ਸ਼ਾਂਤ ਨਦੀ ਦੀ ਤਲਾਸ਼ ਸੀ, ਉਹ ਤਾਂ ਜਿਵੇਂ ਕਿਸੇ ਰੇਗਿਸਤਾਨੀ ਰੇਤ ਵਿੱਚ ਜਾ ਕੇ ਕਿਤੇ ਸਮਾ ਗਈ ਹੈ। ਦਿਨ ਰਾਤ, ਸਾਲਾਂ ਦੇ ਸਾਲ ਬਿਨਾਂ ਕਿਸੇ ਉਦੇਸ਼ ਦੇ ਬਸ ਐਵੇਂ ਹੀ ਨਿਕਲਦੇ ਜਾ ਰਹੇ ਹਨ। ਇਹ ਕਹਿਣਾ ਕਿੰਨਾ ਆਸਾਨ ਹੈ ਕਿ ਜੀਵਨ ਹੈ ਤਾਂ ਉਮੀਦ ਹੈ, ਬਸ ਅੱਗੇ ਵਧਦੇ ਜਾਓ, ਕਰਮ ਕਰੀ ਜਾਓ, ਫਲ ਦੀ ਚਿੰਤਾ ਨਾ ਕਰੋ। ਗੀਤਾ ਦਾ ਇਹ ਗਿਆਨ ਸੁਣਨ ਵਿੱਚ ਤੇ ਦੂਸਰਿਆਂ ਨੂੰ ਦੇਣ ਵਿੱਚ ਬਹੁਤ ਚੰਗਾ ਲੱਗਦਾ, ਪਰ ਆਪਣੇ ਆਪ ਇਸ ਤੇ ਅਮਲ ਕਰਨਾ ਕਿੰਨਾ ਔਖਾ ਕੰਮ ਹੈ, ਇਹ ਤਾਂ ਉਹੀ ਜਾਣਦਾ ਜੋ ਦੂਜਿਆਂ ਦੀ ਸਲਾਹ ਦਾ ਪਾਤਰ ਬਣਦਾ ਹੈ। ਸੱਚੀ ਸਲਾਹ ਦੇਣਾ ਕਿੰਨਾ ਸੌਖਾ ਕੰਮ ਆ। ਕੁਝ ਸ਼ਬਦ ਹੀ ਤਾਂ ਮੂੰਹ ਵਿੱਚੋਂ ਕੱਢਣੇ ਪੈਂਦੇ ਹਨ, ਉਹ ਵੀ ਅਜਿਹੇ ਸ਼ਬਦ ਜੋ ਸੁਣਨ ਤੇ ਕਹਿਣ ਦੋਨਾਂ ਵਿੱਚ ਹੀ ਚੰਗੇ ਲੱਗਦੇ ਹਨ। ਅੱਜ ਨਹੀਂ ਤਾਂ ਕੱਲ੍ਹ ਸਭ ਠੀਕ ਹੋ ਜਾਵੇਗਾ, ਜਿਵੇਂ ਚੰਗਾ ਵਕਤ ਨਹੀਂ ਰਿਹਾ ਉਵੇਂ ਬੁਰਾ ਵੀ ਨਹੀਂ ਰਹੇਗਾ। ਪਤਝੜ ਦੇ ਬਾਅਦ ਹੀ ਬਸੰਤ ਆਉਂਦਾ। Be positive. ਕਿਸੇ ਦੀ ਤਕਲੀਫ ਨੂੰ ਦੇਖ ਕੇ ਤਸੱਲੀ ਦੇਣਾ ਜਿਵੇਂ ਹਰ ਕੋਈ ਆਪਣਾ ਫਰਜ਼ ਸਮਝਦਾ। ਉਸ ਨੂੰ ਵੀ ਅਜਿਹੇ ਸਲਾਹਕਾਰ ਬਹੁਤ ਮਿਲੇ। ਉਸ ਦੀ ਜ਼ਿੰਦਗੀ ਵਿੱਚ ਆਉਣ ਵਾਲੇ ਉਤਾਰ ਚੜ੍ਹਾਅ ਵਿੱਚੋਂ ਕੋਈ ਵੀ ਤਾਂ ਨਹੀਂ ਸੀ ਕੱਢ ਸਕਿਆ, ਪਰ ਤਸੱਲੀ ਦੇਣ ਵਿੱਚ ਕਿਸੇ ਨੇ ਕੋਈ ਕਸਰ ਨਹੀਂ ਸੀ ਛੱਡੀ। ਪਰ ਕੀ ਸੱਚੀ ਅਜਿਹੇ ਆਦਰਸ਼ ਵਾਕਾਂ ਨਾਲ ਅਸ਼ਾਂਤ ਵਿਅਕਤੀ ਸ਼ਾਂਤ ਹੋ ਸਕਦਾ ਹੈ? ਉਸ ਦੇ ਮਨ ਨੂੰ ਰਾਹਤ ਮਿਲ ਸਕਦੀ ਹੈ ਜਿਸ ਦੇ ਜ਼ਖਮ ਰਸ ਰਹੇ ਹੋਣ? ਉਸ ਨੂੰ ਤਾਂ ਸ਼ਾਇਦ ਅਜਿਹੀਆਂ ਸਿੱਖਿਆਵਾਂ ਵੀ ਚਮਲਾਉਂਦੀਆਂ ਹਨ ਤੇ ਅੰਦਰ ਹੀ ਅੰਦਰ ਉਹ ਜ਼ਰੂਰ ਮਚਲਦਾ ਹੋਵੇਗਾ। ਕੌਣ ਜਾਣੇ ਪੀੜ ਪਰਾਈ। ਆਪਣੇ ਦਰਦ ਨੂੰ ਖੁਦ ਹੀ ਮਹਿਸੂਸ ਕੀਤਾ ਜਾ ਸਕਦਾ, ਦੂਜਾ ਕੇਵਲ ਉੱਪਰਲੀ ਪੀੜ ਹੀ ਦੇਖ ਸਕਦਾ ਹੈ। ਅੰਦਰ ਚੱਲ ਰਹੇ ਘਮਸਾਨ ਨੂੰ ਉਹ ਕਿਵੇਂ ਮਹਿਸੂਸ ਕਰ ਸਕਦਾ, ਜਿਵੇਂ ਉਸ ਦੇ ਅੰਦਰ ਚੱਲਦਾ ਰਹਿੰਦਾ ਹੈ ਦਿਲਜੀਤ ਨੂੰ ਲੈ ਕੇ। ਹਰ ਸਮੇਂ ਉਹ ਉਸ ਨੂੰ ਲੈ ਕੇ ਹੀ ਫਿਕਰਮੰਦ ਰਹਿੰਦੀ। ਬਸ ਉਹ ਖੁਸ਼ ਰਹੇ, ਉਸ ਦਾ ਕਰੀਅਰ ਬਣ ਜਾਵੇ, ਉਹ ਸੈਟਲ ਹੋ ਜਾਵੇ। ਇਸ ਦੇ ਇਲਾਵਾ ਉਸਨੇ ਕਦੇ ਕੁਝ ਨਹੀਂ ਸੀ ਚਾਹਿਆ, ਪਰ ਸਿਰਫ ਹਾਰ ਹੀ ਮਿਲੀ ਉਸ ਨੂੰ ਤਾਂ। ਕੀ ਉਸ ਦੀ ਚਾਹਤ ਕੁਝ ਜ਼ਿਆਦਾ ਹੀ ਵੱਡੀ ਸੀ? ਕੀ ਉਸਨੇ ਕੁਝ ਜ਼ਿਆਦਾ ਹੀ ਉਮੀਦਾਂ ਲਾ ਲਈਆਂ ਸਨ ਆਪਣੀ ਜ਼ਿੰਦਗੀ ਤੋਂ? ਕੀ ਸੱਚੀ ਸਮੇਂ ਦੇ ਨਾਲ ਸਭ ਕੁਝ ਠੀਕ ਹੋ ਜਾਂਦਾ? ਕੀ ਸਮਾਂ ਜ਼ਖਮਾਂ ਤੇ ਮੱਲਮ ਲਗਾਉਣ ਦਾ ਕੰਮ ਕਰਦਾ? ਕਰਦਾ ਹੀ ਹੋਵੇਗਾ, ਤਾਂ ਹੀ ਸਾਰੇ ਇੱਕ ਹੀ ਗੱਲ ਕਹਿੰਦੇ ਹਨ।
ਉਸਦੇ ਮਨ ਦੇ ਘੋੜੇ ਬੇਲਗਾਮ ਭੱਜੇ ਜਾ ਰਹੇ ਸੀ। ਜ਼ਿੰਦਗੀ ਜਦੋਂ ਮਸ਼ੀਨ ਜਿਹੀ ਹੋ ਜਾਂਦੀ ਆ, ਉਦੋਂ ਸਭ ਨੀਰਸ ਲੱਗਣ ਲੱਗ ਜਾਂਦਾ। ਫਿਰ ਨਾ ਬਸੰਤ ਦੇ ਆਉਣ ਦਾ ਅਹਿਸਾਸ ਹੁੰਦਾ, ਨਾ ਹੀ ਪੰਛੀਆਂ ਦਾ ਚਹਿਚਹਾਉਣਾ ਮਿੱਠਾ ਲੱਗਦਾ। ਕੁਦਰਤ ਦੀ ਅਨੋਖੀ ਸੁੰਦਰਤਾ ਨਾਲ ਵੀ ਮਨ ਪ੍ਰਭਾਵਿਤ ਨਹੀਂ ਹੁੰਦਾ। ਬਸ ਜ਼ਿੰਦਗੀ ਮਸ਼ੀਨੀ ਹੋ ਜਾਂਦੀ ਹੈ ਤੇ ਅਸੀਂ ਦਿਨ ਰਾਤ ਬਿਨਾਂ ਸੋਚੇ ਸਮਝੇ, ਬਿਨਾਂ ਆਪਣੇ ਉਦੇਸ਼ ਨੂੰ ਜਾਂਚੇ ਪਰਖੇ, ਬਿਨਾਂ ਆਪਣੇ ਟੀਚਿਆਂ ਤੇ ਫੋਕਸ ਕੀਤੇ ਦੂਰ ਚਲੇ ਜਾਂਦੇ ਹਾਂ। ਭੂਆ ਠੀਕ ਹੀ ਕਿਹਾ ਕਰਦੇ ਸੀ, ਚਾਹੇ ਸਰੀਰ ਹੋਵੇ ਜਾਂ ਮਨ, ਉਹਨਾਂ ਦੀ ਸਹੀ ਤਰੀਕੇ ਨਾਲ ਦੇਖਭਾਲ ਨਾ ਕਰੋ ਤਾਂ ਜੰਗਾਲ ਲੱਗ ਜਾਂਦਾ। ਬਿਲਕੁਲ ਮਸ਼ੀਨ ਦੀ ਤਰ੍ਹਾਂ ਉਹ ਵੀ ਤਾਂ ਬਿਨਾਂ ਰੁਕੇ ਚੱਲੀ ਜਾ ਰਹੀ ਸੀ। ਜੇਕਰ ਇਸੇ ਤਰਕ ਦੇ ਆਧਾਰ ਤੇ ਦੇਖਿਆ ਜਾਵੇ ਤਾਂ ਉਸ ਦੇ ਸਰੀਰ ਵਿੱਚ ਜੰਗ ਨਹੀਂ ਸੀ ਲੱਗਣਾ ਚਾਹੀਦਾ, ਕਿਉਂਕਿ ਜੰਗ ਤਾਂ ਰੁਕਣ ਤੇ ਲੱਗਦਾ। ਯਾਨੀ ਕਿ ਇਸ ਤਰਕ ਦੇ ਸਾਹਮਣੇ ਵੀ ਉਸ ਦੀ ਜ਼ਿੰਦਗੀ ਦੇ ਸਮੀਕਰਨ ਉਲਟ-ਪੁਲਟ ਹੋ ਕੇ ਰਹਿ ਗਏ ਸੀ। ਉਹ ਰੁਕ ਨਹੀਂ ਸੀ ਸਕਦੀ, ਇਸ ਲਈ ਜੰਗ ਲੱਗ ਰਿਹਾ ਹੈ। ਆਖਰ ਠਹਿਰਾਅ ਤਾਂ ਚਾਹੀਦਾ ਹੀ ਆ। ਹਾਲ ਤਾਂ ਇਹ ਹੈ ਕਿ ਆਰਾਮ ਨਾ ਕਰਨ ਦੇ ਬਾਵਜੂਦ ਉਸ ਨੂੰ ਕਿਹਾ ਜਾਂਦਾ ਕਿ ਆਖਰ ਤੂੰ ਕਰਦੀ ਹੀ ਕੀ ਆ, ਤੇਰਾ ਯੋਗਦਾਨ ਹੈ ਹੀ ਕੀ, ਸਾਰਾ ਦਿਨ ਘਰੇ ਹੀ ਤਾਂ ਰਹਿੰਦੀ ਆ, ਬਾਹਰ ਨਿਕਲੇ ਤਾਂ ਪਤਾ ਲੱਗੇ ਕਿ ਕਿੰਨੀ ਥਕਾਵਟ ਹੁੰਦੀ ਆ। ਇਹ ਸੁਣ ਕੇ ਲੱਗਦਾ ਜਿਵੇਂ ਕਿਸੇ ਨੇ ਉਸਦੇ ਕੰਨਾਂ ਵਿੱਚ ਪਿਘਲਿਆ ਹੋਇਆ ਸ਼ੀਸ਼ਾ ਪਾ ਦਿੱਤਾ ਹੋਵੇ। ਜਿਸ ਇਨਸਾਨ ਨੂੰ ਉਸਨੇ ਬਗੈਰ ਆਪਣੇ ਬਾਰੇ ਵਿੱਚ ਸੋਚੇ ਆਪਣੀ ਜ਼ਿੰਦਗੀ ਦੇ ਤੇਈ ਸਾਲ ਸਮਰਪਿਤ ਕਰ ਦਿੱਤੇ ਹੋਣ, ਉਸਦੇ ਮੂੰਹੋਂ ਇਹ ਸਭ ਸੁਣ ਕੇ ਉਸਨੂੰ ਲੱਗਦਾ ਕਿ ਜਿਵੇਂ ਉਸ ਨਾਲ ਧੋਖਾ ਹੋ ਗਿਆ ਹੋਵੇ। ਉਸ ਦਾ ਸਾਰਾ ਵਿਸ਼ਵਾਸ, ਪਿਆਰ, ਸੱਚ ਕਿਹਾ ਜਾਵੇ ਤਾਂ ਉਸ ਦਾ ਸਾਰਾ ਗੁਮਾਨ ਢੇਰੀ ਹੋ ਜਾਂਦਾ। ਇਸ ਇਨਸਾਨ ਦੇ ਨਾਲ ਲਾਵਾਂ ਲੈ ਕੇ ਜਦੋਂ ਉਸਨੇ ਆਪਣੀ ਇੱਕ ਨਵੀਂ ਦੁਨੀਆ ਵਸਾਈ ਸੀ ਤਾਂ ਉਸੇ ਪਲ ਉਸਦੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲਿਆ ਸੀ। ਉਹ ਜਿਵੇਂ ਜਿਵੇਂ ਕਹਿੰਦਾ ਉਹ ਕਰਦੀ ਗਈ। ਸਵਾਲ ਉਸਦੇ ਮਨ ਵਿੱਚ ਉੱਠਦੇ ਸੀ, ਬਹੁਤ ਵਾਰ ਵਿਰੋਧ ਕਰਨ ਦੀ ਇੱਛਾ ਵੀ ਪ੍ਰਬਲ ਹੋਈ, ਪਰ ਉਦੋਂ ਤੱਕ ਦਿਲਜੀਤ ਆ ਚੁੱਕਿਆ ਸੀ। ਪਤੀ ਕੁਲਤਾਰ ਤੋਂ ਦੋ ਬੋਲ ਪਿਆਰ ਦੇ ਸੁਣਨ ਨੂੰ ਤਰਸਦੇ ਉਸਦੇ ਕੰਨ ਤੇ ਕੁਝ ਸਨਮਾਨ ਦੀ ਇੱਛਾ ਨਾਲ ਉਹ ਆਪਣੇ ਆਪ ਨੂੰ ਸਮਝਾਉਂਦੀ ਰਹਿੰਦੀ। ਉਸ ਦੀਆਂ ਉਮੀਦਾਂ ਜਦੋਂ ਲਗਾਤਾਰ ਉਸ ਨੂੰ ਧੋਖਾ ਦੇਣ ਲੱਗਦੀਆਂ ਤਾਂ ਉਸ ਦਾ ਕੇਂਦਰ ਬਿੰਦੂ ਬਣ ਜਾਂਦਾ ਉਸ ਦਾ ਪੁੱਤਰ ਦਿਲਜੀਤ। ਬਸ ਇਸੇ ਕੋਸ਼ਿਸ਼ ਵਿੱਚ ਉਹ ਕੁਲਤਾਰ ਦਾ ਤਸ਼ੱਦਦ, ਬਲੈਕਮੇਲਿੰਗ ਤੇ ਐਟੀਟਿਊਡ ਸਹਿੰਦੀ ਰਹਿੰਦੀ ਕਿ ਉਸਨੇ ਦਿਲਜੀਤ ਨੂੰ ਇੱਕ ਚੰਗਾ ਇਨਸਾਨ ਬਣਾਉਣਾ ਹੈ। ਉਸ ਵਿੱਚ ਕੁਲਤਾਰ ਦੀ ਸਵਾਰਥੀ ਸੋਚ ਤੇ ਪੈਸੇ ਨੂੰ ਹੀ ਸਭ ਤੋਂ ਵੱਡਾ ਰਿਸ਼ਤਾ ਮੰਨਣ ਦੇ ਹੰਕਾਰ ਤੋਂ ਦੂਰ ਰੱਖਣ ਦੀ ਇੱਕ ਜ਼ਿੱਦ ਜਿਹੀ ਆ ਗਈ। ਤੂੰ ਆਪਣੇ ਪਾਪਾ ਵਰਗਾ ਨਹੀਂ ਬਣਨਾ। ਦਿਲਜੀਤ ਜਦੋਂ ਛੋਟਾ ਸੀ ਤਾਂ ਉਹ ਅਕਸਰ ਉਸ ਨੂੰ ਕਹਿੰਦੀ।
ਛੋਟਾ ਸੀ ਤਾਂ ਦਿਲਜੀਤ ਉਸਦੇ ਨਾਲ ਹੀ ਚਿਪਕਿਆ ਰਹਿੰਦਾ, ਕੁਲਤਾਰ ਤੋਂ ਬਚਦਾ ਰਹਿੰਦਾ, ਪਰ ਕੁਲਤਾਰ ਦੇ ਮੈਨੀਪੂਲੇਸ਼ਨ ਤੋਂ ਉਹ ਉਸ ਨੂੰ ਕਿੱਥੇ ਬਚਾ ਸਕੀ ਸੀ। ਕੁਲਤਾਰ ਜਾਣ ਗਿਆ ਸੀ ਕਿ ਉਸ ਨੂੰ ਵੱਸ ਕਰਨਾ ਹੈ ਤਾਂ ਦਿਲਜੀਤ ਨੂੰ ਆਪਣੀ ਮੁੱਠੀ ਵਿੱਚ ਕਰਨਾ ਹੋਵੇਗਾ, ਕਿਉਂਕਿ ਜਿਵੇਂ ਰਾਜਕੁਮਾਰੀ ਦੀ ਜਾਨ ਤੋਤੇ ਵਿੱਚ ਵਸਦੀ ਸੀ, ਉਸ ਦੀ ਮਾਂ ਦੀ ਜਾਨ ਵੀ ਉਸ ਵਿੱਚ ਵਸਦੀ ਹੈ। ਦਿਲਜੀਤ ਨੂੰ ਇੱਕ ਚੰਗਾ ਭਵਿੱਖ ਦੇਣ ਦੇ ਜਨੂੰਨ ਵਿੱਚ ਉਹ ਜਾਣੇ ਅਣਜਾਣੇ ਉਸ ਦੇ ਪ੍ਰਤੀ ਸਖਤ ਹੁੰਦੀ ਗਈ। ਡਿਸਿਪਲਿਨ 'ਚ ਰਹਿਣ ਤੇ ਸਿਸਟਮੈਟਿਕ ਬਣਨ ਦਾ ਪਾਠ ਪੜ੍ਹਾਉਂਦੀ ਪੜ੍ਹਾਉਂਦੀ ਉਹ ਕਈ ਵਾਰ ਉਸ ਦੇ ਪ੍ਰਤੀ ਬਹੁਤ ਸਖਤ ਹੋ ਜਾਂਦੀ। ਬਸ ਇਹੀ ਡਰ ਉਸ ਨੂੰ ਸਤਾਉਂਦਾ ਰਹਿੰਦਾ ਕਿ ਕਿਤੇ ਦਿਲਜੀਤ ਵੀ ਆਪਣੇ ਪਾਪਾ ਵਰਗਾ ਨਾ ਬਣ ਜਾਵੇ, ਜਿਸ ਦਾ ਜ਼ਿੰਦਗੀ ਵਿੱਚ ਇੱਕ ਸਿਸਟਮ ਨੂੰ ਨਾ ਫੋਲੋ ਕਰਨਾ ਤੇ ਘਰਵਾਲੀ ਦਾ ਗੱਲ-ਗੱਲ ਤੇ ਮਜ਼ਾਕ ਉਡਾਉਣਾ ਉਸ ਨੂੰ ਸੰਤੁਸ਼ਟੀ ਦਿੰਦਾ ਹੋਵੇ, ਜਿਸ ਦੇ ਲਈ ਘਰਵਾਲੀ ਦਾ ਮਤਲਬ ਖਾਣਾ ਬਣਾਉਣ ਵਾਲੀ ਮੇਡ ਤੋਂ ਜ਼ਿਆਦਾ ਕੁਝ ਨਾ ਹੋਵੇ। ਜਦੋਂ ਖਾਣਾ ਹੋਵੇ ਬਸ ਤਾਜ਼ਾ ਤੜਕਾ ਲੱਗਿਆ ਹੋਵੇ ਤੇ ਗਰਮ-ਗਰਮ ਰੋਟੀਆਂ ਹੀ ਦਿੱਤੀਆਂ ਜਾਣ। ਪਹਿਲਾਂ ਬਣਾ ਕੇ ਰੱਖਣ ਦਾ ਮਤਲਬ ਹੈ ਕਿ ਤੂੰ ਆਲਸੀ ਆ, ਤੈਨੂੰ ਕੁਝ ਨਹੀਂ ਆਉਂਦਾ। ਜਿਵੇਂ ਸੁਪੀਰੀਅਰਿਟੀ ਕੰਪਲੈਕਸ ਇਨਸਾਨ ਨੂੰ ਵੱਸ ਵਿੱਚ ਕਰਕੇ ਜੀਵਨ ਜਿਉਣ ਨੂੰ ਮਜਬੂਰ ਕਰਦਾ ਹੈ, ਉਵੇਂ ਹੀ ਇਨਫੀਰੀਅਰਿਟੀ ਕੰਪਲੈਕਸ ਵੀ ਇਨਸਾਨ ਨੂੰ ਉਲਝਾਈ ਰੱਖਦਾ। ਫਰਕ ਇੰਨਾ ਹੈ ਕਿ ਸੁਪੀਰੀਅਰਿਟੀ ਕੰਪਲੈਕਸ ਵਿੱਚ ਇਨਸਾਨ ਆਪਣੇ ਆਪ ਨੂੰ ਚੰਗਾ ਸਾਬਤ ਕਰਨ ਦੇ ਯਤਨ ਵਿੱਚ ਦੂਜਿਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ, ਜਦਕਿ ਇਨਫੀਰੀਅਰਿਟੀ ਕੰਪਲੈਕਸ ਵਿੱਚ ਇਨਸਾਨ ਆਪਣੀ ਹੀਣਤਾ ਲੁਕਾਉਣ ਦੇ ਲਈ ਦੂਜਿਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਵਿੱਚ ਲੱਗਾ ਰਹਿੰਦਾ। ਜਦੋਂ ਕੋਈ ਡਰ ਜਨੂੰਨ ਬਣ ਜਾਂਦਾ ਤਾਂ ਸ਼ਾਇਦ ਉਸ ਦਾ ਚਿਹਰਾ ਹੀ ਬਦਲ ਜਾਂਦਾ। ਉਸ ਦਾ ਅਸਰ ਨਕਾਰਾਤਮਕ ਵੀ ਹੋ ਸਕਦਾ। ਉਦੋਂ ਇਹ ਗੱਲਾਂ ਕਿੱਥੇ ਸੁੱਝਦੀਆਂ ਹਨ, ਪਰ ਉਸ ਦੇ ਨਾਲ ਅਜਿਹਾ ਹੀ ਹੋਇਆ। ਉਹ ਤਾਂ ਬਿਨਾਂ ਆਰਾਮ ਕੀਤੇ ਆਪਣੇ ਜਨੂੰਨ ਦੇ ਨਾਲ ਅੱਗੇ ਵਧ ਰਹੀ ਸੀ, ਘਰ ਗ੍ਰਹਿਸਤੀ ਨੂੰ ਸੰਭਾਲਦੇ ਹੋਏ ਹਰ ਸੰਭਵ ਕੋਸ਼ਿਸ਼ ਦੇ ਨਾਲ ਕਿ ਚਲੋ ਇੱਕ ਦਿਨ ਸਭ ਠੀਕ ਹੋ ਜਾਵੇਗਾ। ਪਰ ਕੁਲਤਾਰ ਦੇ ਇਨਫੀਰੀਅਰਿਟੀ ਕੰਪਲੈਕਸ ਨੇ ਉਸ ਨੂੰ ਪਾੜੋ ਤੇ ਰਾਜ ਕਰੋ ਵਾਲਾ ਰੋਲ ਅਪਣਾਉਣ ਲਈ ਉਕਸਾਇਆ। ਉਹ ਦਿਲਜੀਤ ਨੂੰ ਸਲੀਕੇ ਨਾਲ ਜਿਉਣ ਦਾ ਪਾਠ ਪੜ੍ਹਾਉਂਦੀ, ਉਸ ਨੂੰ ਵਿਵਸਥਾ ਵਿੱਚ ਰਹਿਣ ਤੇ ਪੜ੍ਹਾਈ ਵਿੱਚ ਧਿਆਨ ਲਗਾਉਣ ਨੂੰ ਕਹਿੰਦੀ, ਤੇ ਦੂਜੇ ਪਾਸੇ ਕੁਲਤਾਰ ਦਿਲਜੀਤ ਨੂੰ ਕਹਿੰਦਾ, ਮਸਤ ਰਿਹਾ ਕਰ, ਜ਼ਿਆਦਾ ਤਰਤੀਬ ਨਾਲ ਚੀਜ਼ਾਂ ਰੱਖਣ ਨਾਲ ਕੀ ਹੋ ਜਾਵੇਗਾ। ਰਹੀ ਗੱਲ ਪੜ੍ਹਨ ਦੀ, ਤਾਂ ਆਪਣੇ ਆਪ ਨੂੰ ਪਰੇਸ਼ਾਨ ਕਰਨ ਦੀ ਜ਼ਰੂਰਤ ਨਹੀਂ ਆ। ਕਿਤੇ ਕੁਝ ਨਾ ਬਣ ਸਕਿਆ ਜਾਂ ਨੌਕਰੀ ਨਾ ਮਿਲੀ ਤਾਂ ਵੀ ਫਿਕਰ ਕਾਹਦਾ, ਮੇਰਾ ਬਿਜ਼ਨਸ ਤਾਂ ਹੈਗਾ ਨਾ, ਪਿਓ ਪੁੱਤਰ ਮਿਲ ਕੇ ਸੰਭਾਲ ਲਵਾਂਗੇ।
ਉਦੋਂ ਉਹ ਚੀਕ ਕੇ ਕਹਿੰਦੀ, ਕੁਲਤਾਰ ਉਹ ਇੰਜੀਨੀਅਰ ਬਣਨਾ ਚਾਹੁੰਦਾ, ਉਸ ਨੂੰ ਬਚਪਨ ਤੋਂ ਹੀ ਸ਼ੌਂਕ ਆ। ਦੇਖਿਆ ਨਹੀਂ ਕਿਵੇਂ ਹਮੇਸ਼ਾ ਪੇਚਕਸ ਤੇ ਬਾਕੀ ਟੂਲਸ ਲਈ ਘੁੰਮਦਾ ਰਹਿੰਦਾ। ਉਸ ਨੂੰ ਉਸਦੇ ਟੀਚੇ ਤੋਂ ਨਾ ਭਟਕਾਓ। ਮੈਂ ਨਹੀਂ ਚਾਹੁੰਦੀ ਕਿ ਉਹ ਤੁਹਾਡੀ ਤਰ੍ਹਾਂ ਬਿਜ਼ਨਸ ਕਰੇ। ਉਸ ਨੂੰ ਆਈ I T ਦੀ ਤਿਆਰੀ ਕਰਨ ਦਿਓ। ਤੂੰ ਕਿੰਨੀ ਜ਼ਾਲਮ ਆ, ਬਹੁਤ ਅੱਤਿਆਚਾਰ ਕਰਦੀ ਆ ਉਹਦੇ ਤੇ। ਹਰ ਵਕਤ ਪੜ੍ਹਨ ਦੇ ਲਈ ਕਹਿਣਾ ਕੀ ਚੰਗੀ ਗੱਲ ਹੈ? ਜਾ ਬੇਟਾ, ਤੂੰ ਕੰਪਿਊਟਰ ਤੇ ਗੇਮਾਂ ਖੇਡ। ਦਿਲਜੀਤ ਨੂੰ ਉਹ ਇਸ ਤਰ੍ਹਾਂ ਸਮਾਂ ਬਰਬਾਦ ਕਰਨ ਤੋਂ ਰੋਕਦੀ ਤਾਂ ਪਹਿਲਾਂ ਤਾਂ ਉਹ ਮੰਨ ਜਾਂਦਾ ਸੀ, ਪਰ ਹੌਲੀ-ਹੌਲੀ ਕੁਲਤਾਰ ਦੀ ਸ਼ਹਿ ਪਾ ਕੇ ਉਹ ਵੀ ਵਿਦਰੋਹ ਕਰਨ ਲੱਗਾ ਸੀ। ਕੀ ਪ੍ਰੋਬਲਮ ਆ ਤੁਹਾਡੀ? ਹਮੇਸ਼ਾ ਮੇਰੇ ਪਿੱਛੇ ਪਏ ਰਹਿੰਦੇ ਹੋ। ਚਾਰ ਕਿਤਾਬਾਂ ਕੀ ਪੜ੍ਹ ਲਈਆਂ ਤੁਸੀਂ, ਖੁਦ ਨੂੰ ਮਹਾਨ ਸਮਝਦੇ ਹੋ? ਤੁਸੀਂ ਇੱਕ ਬੁਰੀ ਮਾਂ ਹੋ, ਹਮੇਸ਼ਾ ਝਿੜਕਦੇ ਤੇ ਟੋਕਦੇ ਰਹਿੰਦੇ ਹੋ। ਪਾਪਾ ਕਿੰਨੇ ਚੰਗੇ ਹਨ, ਕਦੇ ਕੁਝ ਨਹੀਂ ਕਹਿੰਦੇ। ਹੈਰਾਨ ਰਹਿ ਗਈ ਸੀ ਉਹ। ਬਚਪਨ ਵਿੱਚ ਬੱਚੇ ਅਜਿਹਾ ਕਹਿ ਦਿੰਦੇ ਹਨ, ਪਰ ਦਸਵੀਂ ਵਿੱਚ ਪੜ੍ਹਨ ਵਾਲਾ ਪੁੱਤਰ ਇਸ ਤਰ੍ਹਾਂ ਕਹੇ ਤਾਂ ਲੱਗਦਾ ਹੈ ਜਿਵੇਂ ਉਹ ਮਾਂ ਦੀ ਮਮਤਾ ਨੂੰ ਹੀ ਲਲਕਾਰ ਰਿਹਾ ਹੋਵੇ। ਸੱਚੀ ਉਸ ਦੀ ਜ਼ਿੰਦਗੀ ਵਿੱਚ ਲਗਾਤਾਰ ਪੁੱਤਰ ਦੇ ਭਵਿੱਖ ਨੂੰ ਨਿਖਾਰਨ ਤੇ ਉਸ ਨੂੰ ਸਹੀ ਮਾਰਗਦਰਸ਼ਨ ਦੇਣ ਦੀ ਇੱਛਾ ਜਿਵੇਂ ਜੰਗਾਲ ਲੱਗ ਗਿਆ ਸੀ। ਸਹੀ ਕਿਹਾ ਹੈ ਕਿਸੇ ਨੇ ਕਿ ਆਪਣਾ ਸਭ ਤੋਂ ਵੱਡਾ ਦੁਸ਼ਮਣ ਉਹੀ ਹੈ ਜੋ ਤੁਹਾਡੀਆਂ ਗਲਤੀਆਂ ਤੇ ਪਰਦਾ ਪਾਵੇ, ਪਰ ਇੱਥੇ ਤਾਂ ਉਸ ਦੇ ਉਲਟ ਹੋ ਰਿਹਾ ਸੀ। ਦਿਲਜੀਤ ਤਾਂ ਉਸ ਨੂੰ ਹੀ ਆਪਣਾ ਦੁਸ਼ਮਣ ਸਮਝਣ ਲੱਗਾ ਸੀ। ਕੁਲਤਾਰ ਜਿੰਨੀ ਦੇਰ ਘਰੇ ਹੁੰਦਾ, ਟੀਵੀ ਤੇ ਧਾਰਮਿਕ ਚੈਨਲ ਲਗਾ ਕੇ ਬੈਠਾ ਰਹਿੰਦਾ। ਘੰਟੇ ਘੰਟੇ ਉਹ ਸਾਧੂ ਸੰਤਾਂ ਦੇ ਪ੍ਰਵਚਨ ਸੁਣਦਾ। ਉਹ ਖਿਝ ਜਾਂਦੀ ਕਿ ਤੁਸੀਂ ਕਿਉਂ ਇਹ ਫਜ਼ੂਲ ਦੇ ਪ੍ਰੋਗਰਾਮ ਦੇਖ ਕੇ ਸਮਾਂ ਬਰਬਾਦ ਕਰਦੇ ਹੋ। ਦਿਲਜੀਤ ਨੇ ਜਦੋਂ ਦੇਖਿਆ ਕਿ ਮੰਮੀ ਅਜਿਹਾ ਕਰਨ ਤੋਂ ਪਾਪਾ ਨੂੰ ਮਨ੍ਹਾ ਕਰਦੇ ਹਨ, ਤਾਂ ਉਹ ਪਾਪਾ ਦੀ ਸੋਚ ਨੂੰ ਜਸਟੀਫਾਈ ਕਰਨ ਦੇ ਲਈ ਜਾਂ ਸ਼ਾਇਦ ਆਪਣੀ ਮਾਂ ਨੂੰ ਗਲਤ ਸਾਬਤ ਕਰਨ ਦੇ ਲਈ ਖੁਦ ਵੀ ਉਹੀ ਚੈਨਲ ਦੇਖਣ ਲੱਗਾ। ਜਦੋਂ ਉਹ ਬਾਰ੍ਹਵੀਂ ਵਿੱਚ ਪਹੁੰਚਿਆ ਤਾਂ ਕੁਲਤਾਰ ਦੀ ਸੋਚ ਉਸ ਉੱਪਰ ਪੂਰੀ ਤਰ੍ਹਾਂ ਹਾਵੀ ਹੋ ਚੁੱਕੀ ਸੀ। ਇੱਥੋਂ ਤੱਕ ਕਿ ਉਹ ਉਸ ਦੇ ਨਾਲ ਗੱਲ ਵੀ ਨਹੀਂ ਸੀ ਕਰਦਾ, ਉਸ ਦਾ ਬਣਾਇਆ ਖਾਣਾ ਤੱਕ ਨਹੀਂ ਸੀ ਖਾਂਦਾ। ਉਦੋਂ ਕੁਲਤਾਰ ਉਸ ਨੂੰ ਬਾਹਰੋਂ ਖਾਣਾ ਖਵਾ ਲਿਆਉਂਦਾ, ਪਰ ਉਸ ਨੂੰ ਕਦੇ ਡਾਂਟਿਆ ਨਹੀਂ ਸੀ ਕਿ ਤੂੰ ਆਪਣੀ ਮੰਮੀ ਦੇ ਨਾਲ ਇੰਨਾ ਬੁਰਾ ਵਿਹਾਰ ਕਿਉਂ ਕਰਦਾ ਹੈ ਜਾਂ ਮਾਂ ਦੀ ਇੱਜ਼ਤ ਕਰਨੀ ਚਾਹੀਦੀ ਆ। ਉਹ ਕੁਲਤਾਰ ਨੂੰ ਕੁਝ ਕਹਿੰਦੀ ਤਾਂ ਉਹ ਉਸ ਨੂੰ ਹੀ ਗਾਲਾਂ ਦੇਣ ਲੱਗਦਾ।
ਦਿਲਜੀਤ ਵੀ ਜਦੋਂ ਕਦੋਂ ਉਸ ਨੂੰ ਗਾਲਾਂ ਦਿੰਦਾ ਰਹਿੰਦਾ, ਤਾਂ ਉਸ ਨੂੰ ਮਹਿਸੂਸ ਹੋਇਆ ਕਿ ਸੱਚੀ ਲਗਾਤਾਰ ਆਪਣੇ ਪੁੱਤਰ ਦੇ ਲਈ ਭੱਜਦੀ ਉਸ ਦੀ ਜ਼ਿੰਦਗੀ ਨੂੰ ਜਿਵੇਂ ਜੰਗਾਲ ਖਾ ਗਿਆ ਹੈ। ਠਹਿਰਾਅ ਤਾਂ ਲਿਆਉਣਾ ਹੀ ਹੋਵੇਗਾ, ਨਹੀਂ ਤਾਂ ਦਿਲਜੀਤ ਦੀ ਜ਼ਿੰਦਗੀ ਨੂੰ ਕੋਈ ਰਾਹ ਨਹੀਂ ਮਿਲ ਸਕਦਾ। ਉਸਨੇ ਦਿਲਜੀਤ ਨੂੰ ਵੀ ਕੁਝ ਕਹਿਣਾ ਜਾਂ ਟੋਕਣਾ ਛੱਡ ਦਿੱਤਾ। ਜਦੋਂ ਉਸ ਦੀ ਗੱਲ ਨਹੀਂ ਮੰਨਦਾ ਤਾਂ ਉਹ ਦਿਲ ਤੇ ਪੱਥਰ ਰੱਖ ਕੇ ਉਸ ਨਾਲ ਮੂੰਹ ਮੋਟਾ ਜਿਹਾ ਕਰ ਲੈਂਦੀ। ਬਾਪ ਦੀ ਰਾਹ ਤੇ ਚੱਲਣਾ ਚਾਹੁੰਦਾ ਤਾਂ ਠੀਕ ਹੈ। ਬਚੀ ਖੁਚੀ ਡੋਰ ਵੀ ਹੱਥਾਂ ਵਿੱਚੋਂ ਛੁੱਟਦੇ ਹੀ ਦਿਲਜੀਤ ਦੇ ਤਾਂ ਜਿਵੇਂ ਖੰਭ ਨਿਕਲ ਆਏ ਸੀ। ਉਹ ਬਿਲਕੁਲ ਬੇਕਾਬੂ ਹੋ ਗਿਆ। ਪੜ੍ਹਾਈ ਲਿਖਾਈ ਇੱਕ ਪਾਸੇ ਹੋ ਗਈ। ਦੋਸਤਾਂ ਦੇ ਨਾਲ ਘੁੰਮਣਾ, ਕੰਪਿਊਟਰ ਤੇ ਮੋਬਾਈਲ ਤੇ ਗੇਮਾਂ ਖੇਡਣਾ, ਪੂਰੀ ਪੂਰੀ ਰਾਤ ਟੀਵੀ ਤੇ ਫਿਲਮਾਂ ਦੇਖਣਾ, ਉਹ ਚੁੱਪਚਾਪ ਸਭ ਦੇਖ ਰਹੀ ਸੀ। ਦੇਖ ਰਹੀ ਸੀ ਕਿ ਕੁਲਤਾਰ ਉਸ ਨੂੰ ਕੁਝ ਨਹੀਂ ਕਹਿੰਦੇ, ਸਗੋਂ ਉਸ ਦੀਆਂ ਮੰਗਾਂ ਨੂੰ ਪੂਰਾ ਕਰ ਰਹੇ ਹਨ। ਕਈ ਵਾਰ ਉਸ ਨੂੰ ਤਾਨਾ ਦਿੰਦਾ, ਕੀ ਹੋਇਆ, ਤੇਰੀ ਮਾਂ ਅੱਜਕੱਲ੍ਹ ਤੈਨੂੰ ਕੁਝ ਨਹੀਂ ਕਹਿੰਦੀ, ਲੱਗਦਾ ਉਸ ਦਾ ਸਾਰਾ ਜੋਸ਼ ਠੰਡਾ ਪੈ ਗਿਆ ਜਾਂ ਫਿਰ ਅਨੁਸ਼ਾਸਨ ਵਿੱਚ ਰਹਿਣ ਦਾ ਬੁਖਾਰ ਉਤਰ ਗਿਆ। ਬਾਰ੍ਹਵੀਂ ਦੇ ਬੋਰਡ ਦਾ ਪਹਿਲਾ ਪੇਪਰ ਤੇ ਦਿਲਜੀਤ ਨੌ ਵਜੇ ਤੱਕ ਸੌਂ ਰਿਹਾ ਸੀ। ਉਸਨੇ ਇੱਕ ਵਾਰ ਉਠਾਇਆ ਤਾਂ ਉਸਨੇ ਜ਼ੋਰ ਨਾਲ ਉਸਦਾ ਹੱਥ ਝਟਕ ਦਿੱਤਾ। ਦਸ ਵੱਜ ਗਏ, ਪਰ ਉਹ ਪੇਪਰ ਦੇਣ ਨਹੀਂ ਗਿਆ। ਉਸ ਪਲ ਉਸਨੂੰ ਲੱਗਿਆ ਕਿ ਉਹ ਹਾਰ ਗਈ ਹੈ। ਸਾਰੇ ਸੁਪਨੇ ਚੂਰ-ਚੂਰ ਹੋ ਗਏ ਹਨ। ਉਸ ਦਾ ਪੁੱਤਰ ਕਦੇ ਅਜਿਹਾ ਕਰੇਗਾ, ਕਲਪਨਾ ਤੋਂ ਬਾਹਰ ਦੀ ਗੱਲ ਸੀ। ਕੁਲਤਾਰ ਨੂੰ ਵੀ ਧੱਕਾ ਲੱਗਿਆ ਸੀ। ਜਿਵੇਂ ਕਿਵੇਂ ਉਸਨੇ ਦਿਲਜੀਤ ਨੂੰ ਜਗਾਇਆ, ਘਰ ਦਾ ਮਾਹੌਲ ਤਣਾਅ ਨਾਲ ਭਰ ਗਿਆ। ਪੂਰੇ ਘਰ ਵਿੱਚ ਸੰਨਾਟਾ ਛਾ ਗਿਆ। ਹਰ ਕਿਸੇ ਦੇ ਮਨ ਵਿੱਚ ਇਹੀ ਸਵਾਲ ਸੀ ਕਿ ਆਖਰ ਗਲਤੀ ਕਿੱਥੇ ਹੋਈ। ਦਿਲਜੀਤ ਨੂੰ ਵੀ ਮਨ ਹੀ ਮਨ ਪਛਤਾਵਾ ਹੋ ਰਿਹਾ ਸੀ। ਉਹ ਆਪਣੇ ਵਿਹਾਰ ਦਾ ਆਤਮ ਵਿਸ਼ਲੇਸ਼ਣ ਕਰਨ ਲੱਗਾ। ਉਦੋਂ ਉਸ ਨੂੰ ਅਹਿਸਾਸ ਹੋਇਆ ਕਿ ਮੰਮੀ ਨੇ ਉਸ ਨੂੰ ਸਹੀ ਰਾਹ ਦਿਖਾਉਣ ਦੀ ਕਿੰਨੀ ਕੋਸ਼ਿਸ਼ ਕੀਤੀ, ਪਰ ਪਾਪਾ ਦੀ ਸ਼ਹਿ ਦੇ ਕਾਰਨ ਉਹ ਵਿਗੜਦਾ ਚਲਿਆ ਗਿਆ। ਜਦੋਂ ਕੁਲਤਾਰ ਨੇ ਦਿਲਜੀਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਸਨੇ ਆਪਣਾ ਪੂਰਾ ਸਾਲ ਖਰਾਬ ਕਰ ਲਿਆ, ਤਾਂ ਉਹ ਉਸ ਤੇ ਹੀ ਜਵਾਲਾਮੁਖੀ ਦੀ ਤਰ੍ਹਾਂ ਫਟ ਗਿਆ। ਪਾਪਾ, ਤੁਸੀਂ ਜ਼ਿੰਮੇਦਾਰ ਹੋ ਇਹ ਸਭ ਕੁਝ ਦੇ। ਮੰਮੀ ਮੈਨੂੰ ਸਮਝਾਉਂਦੇ ਸੀ ਤਾਂ ਤੁਸੀਂ ਮੈਨੂੰ ਕੰਪਿਊਟਰ ਤੇ ਗੇਮਾਂ ਖੇਡਣ ਦੇ ਲਈ ਉਕਸਾਉਂਦੇ ਸੀ। ਖੁਦ ਕਦੇ ਆਰਗੇਨਾਈਜ਼ਡ ਨਹੀਂ ਰਹੇ ਤੇ ਮੈਨੂੰ ਵੀ ਆਪਣੇ ਵਰਗਾ ਬਣਾ ਲਿਆ। ਤੁਸੀਂ ਸੱਚਮੁੱਚ ਬੁਰੇ ਹੋ ਤੇ ਸੈਲਫਿਸ਼ ਵੀ। ਮੰਮੀ ਨੂੰ ਨੀਵਾਂ ਦਿਖਾਉਣ ਦੇ ਚੱਕਰ ਵਿੱਚ ਤੁਸੀਂ ਮੇਰੀ ਜ਼ਿੰਦਗੀ ਨਾਲ ਖੇਡ ਗਏ। I am sorry mummy, ਕਾਸ਼ ਤੁਸੀਂ ਮੈਨੂੰ ਝਿੜਕਣਾ ਨਾ ਛੱਡਦੇ। ਵਿਲਕਦੇ ਹੋਏ ਦਿਲਜੀਤ ਨੇ ਉਸ ਨੂੰ ਜਦੋਂ ਸੀਨੇ ਨਾਲ ਲਾਇਆ ਤਾਂ ਲੱਗਿਆ ਕਿ ਉਸ ਦੀ ਸਾਰੀ ਮਮਤਾ ਪਿਘਲ ਗਈ ਹੋਵੇ।
ਬੇਟਾ, ਇੱਕ ਸਾਲ ਖਰਾਬ ਹੋਣਾ ਇੰਨਾ ਮਹੱਤਵਪੂਰਨ ਨਹੀਂ ਆ ਜਿੰਨਾ ਕਿ ਉਸਦੀ ਤੇ ਆਪਣੇ ਜੀਵਨ ਦੀ ਕੀਮਤ ਸਮਝ ਲੈਣਾ। ਮੈਂ ਤੇਰੇ ਨਾਲ ਜੇਕਰ ਸਖਤ ਵਿਵਹਾਰ ਕਰਦੀ ਸੀ ਤਾਂ ਇਸ ਲਈ ਕਿਉਂਕਿ ਤੇਰੀ ਭਲਾਈ ਚਾਹੁੰਦੀ ਸੀ। ਸਿਸਟਮ ਨੂੰ ਨਾ ਫੋਲੋ ਕਰਨ ਨਾਲ ਅਸੀਂ ਆਪਣੇ ਟੀਚੇ ਤੇ ਫੋਕਸ ਨਹੀਂ ਕਰ ਸਕਦੇ। ਸਹੀ ਹੀ ਕਹਿੰਦੇ ਆ ਲੋਕ ਕਿ ਪਤਝੜ ਤੋਂ ਬਾਅਦ ਹੀ ਬਸੰਤ ਆਉਂਦੀ ਆ। ਪਰ ਉਹ ਵੀ ਇੱਕ ਗੱਲ ਕਹਿਣਾ ਚਾਹੁੰਦੀ ਆ ਕਿ ਕਦੇ-ਕਦੇ ਜ਼ਿੰਦਗੀ ਨੂੰ ਜੰਗ ਲੱਗਣ ਤੋਂ ਬਚਾਉਣ ਦੇ ਲਈ ਰੁਕ ਜਾਣਾ ਵੀ ਬਹੁਤ ਜ਼ਰੂਰੀ ਹੁੰਦਾ। ਸੋ ਤੁਸੀਂ ਕੀ ਸੋਚਦੇ ਹੋ ਕਿ ਉਸਨੇ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਠਹਿਰਾਅ ਦੇ ਕੇ ਆਪਣੇ ਪੁੱਤਰ ਦਾ ਭਵਿੱਖ ਦਾਅ ਤੇ ਲਗਾਇਆ ਜਾਂ ਫਿਰ ਸਵਾਰ ਦਿੱਤਾ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ, ਉਡੀਕ ਰਹੇਗੀ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਦੋਸਤਾਂ ਨਾਲ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਜਲਦੀ ਜਲਦੀ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ।